ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦਸ ਸਵਾਲਾਂ ਦੇ ਜਵਾਬ ਦੇਵਾਂਗਾ। ਸਵਾਲ ਨੰਬਰ ਇੱਕ, ਪੂਰੇ ਦੇਸ਼ ਵਿੱਚ ਜਨਤਾ ਕਰਫਿਊ ਕਦੋਂ ਲੱਗਿਆ ਸੀ? ਇਸ ਦਾ ਸਹੀ ਜਵਾਬ ਹੈ ਬਾਈ ਮਾਰਚ ਦੋ ਹਜ਼ਾਰ ਵੀਹ। ਸਵਾਲ ਨੰਬਰ ਦੋ, ਅਜਿਹਾ ਕਿਹੜਾ ਫੁੱਲ ਹੈ ਜਿਹੜਾ ਨੱਬੇ ਸਾਲਾਂ ਵਿੱਚ ਇੱਕ ਵਾਰੀ ਖਿੜਦਾ ਹੈ? ਇਸ ਦਾ ਸਹੀ ਜਵਾਬ ਹੈ ਪੂਇਆ ਰਾਇਮੁੰਡੀ। ਸਵਾਲ ਨੰਬਰ ਤਿੰਨ, ਇਨਸਾਨ ਦੀ ਅੱਖ ਦਾ ਵਜ਼ਨ ਕਿੰਨਾ ਹੁੰਦਾ ਹੈ? ਇਸ ਦਾ ਸਹੀ ਜਵਾਬ ਹੈ ਸਾਢੇ ਸੱਤ ਗ੍ਰਾਮ। ਸਵਾਲ ਨੰਬਰ ਚਾਰ, ਗੰਡੋਏ ਕਿਸ ਅੰਗ ਰਾਹੀਂ ਸਾਹ ਲੈਂਦੇ ਹਨ? ਇਸ ਦਾ ਸਹੀ ਜਵਾਬ ਹੈ ਚਮੜੀ ਰਾਹੀਂ। ਸਵਾਲ ਨੰਬਰ ਪੰਜ, ਹਾਥੀ ਦੀ ਉਮਰ ਕਿੰਨੀ ਹੁੰਦੀ ਹੈ? ਇਸ ਦਾ ਸਹੀ ਜਵਾਬ ਹੈ ਸਤਵੰਜਾ ਸਾਲ। ਸਵਾਲ ਨੰਬਰ ਛੇ, ਗੁਲਾਬੀ ਰੰਗ ਦਾ ਕੇਲਾ ਭਾਰਤ ਦੇ ਕਿਸ ਰਾਜ ਵਿੱਚ ਪਾਇਆ ਜਾਂਦਾ ਹੈ? ਇਸ ਦਾ ਸਹੀ ਜਵਾਬ ਹੈ ਕੇਰਲ ਵਿੱਚ। ਸਵਾਲ ਨੰਬਰ ਸੱਤ, ਅਜਿਹਾ ਕਿਹੜਾ ਜਾਨਵਰ ਹੈ ਜਿਸ ਨੂੰ ਹਰ ਚੀਜ਼ ਦੋ ਗੁਣਾ ਵੱਡੀ ਦਿਸਦੀ ਹੈ? ਇਸ ਦਾ ਸਹੀ ਜਵਾਬ ਹੈ ਹਾਥੀ। ਸਵਾਲ ਨੰਬਰ ਅੱਠ, ਭਾਰਤ ਦਾ ਸਭ ਤੋਂ ਵੱਡਾ ਬੈਂਕ ਕਿਹੜਾ ਹੈ? ਇਸ ਦਾ ਸਹੀ ਜਵਾਬ ਹੈ ਭਾਰਤੀ ਰਿਜ਼ਰਵ ਬੈਂਕ। ਸਵਾਲ ਨੰਬਰ ਨੌਂ, ਭਾਰਤ ਦੇ ਕਿਸ ਰਾਜ ਵਿੱਚ ਤਿੰਨ ਤੋਂ ਜ਼ਿਆਦਾ ਬੱਚੇ ਪੈਦਾ ਕਰਨ ਤੇ ਦਸ ਹਜ਼ਾਰ ਦਾ ਜੁਰਮਾਨਾ ਭਰਨਾ ਪੈਂਦਾ ਹੈ? ਇਸ ਦਾ ਸਹੀ ਜਵਾਬ ਹੈ ਕੇਰਲ ਵਿੱਚ। ਸਵਾਲ ਨੰਬਰ ਦਸ, ਅਜਿਹਾ ਕਿਹੜਾ ਜਾਨਵਰ ਹੈ ਜਿਸ ਨੇ ਆਪਣੀ ਮਾਂ ਨੂੰ ਕਦੇ ਨਹੀਂ ਦੇਖਿਆ? ਇਸ ਦਾ ਸਹੀ ਜਵਾਬ ਹੈ ਠੂਹਾ।